ਜੇ ਇਹ ਸਰ ਖਮੀਰ ਵਾਲੇ ਕੁਲਚੇ ਦੇ ਨਾਮ ਇਹਨੂੰ 85 ਕੁ ਸਾਲ ਹੋ ਗਏ ਹੈ ਕੰਮ ਕਰਦੇ ਆ, ਮਤਲਬ ਮੇਰੀ ਥਰਡ ਜਨਰੇਸ਼ਨ ਹੈ, ਮੈਨੂੰ ਵੀ ਕੋਈ 10 ਕੁ ਸਾਲ। ਐਕਚੁਅਲੀ ਮੇਰੇ ਦਾਦਾ ਜੀ ਨੇ ਮਤਲਬ ਕੰਮ ਸਿੱਖਿਆ ਸੀਗਾ ਇਹ। ਪਹਿਲਾਂ, ਉਸ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਉਸਤਾਦ ਸੀਗੇ, ਉਹ ਪਾਕਿਸਤਾਨ ਤੋਂ ਕੰਮ ਸਿੱਖ ਕੇ ਆਏ ਜੀ। ਇਹ ਬੇਸਿਕਲੀ ਜਿਹੜੀ ਪਾਕਿਸਤਾਨ ਦੀ ਆਈਟਮ ਹੈ ਤੇ ਉੱਥੋਂ ਦੀ ਜਿਹੜੀ ਹੈ ਹੌਲੀ ਹੌਲੀ ਜਿਹੜੀ amritsar ਚ ਆ ਕੇ ਜਿਹੜੀ ਆ। ਇੱਕ ਵਾਰ ਚ ਸਰ ਭੱਠੀ ਦੇ ਅੰਦਰ ਜਿਹੜਾ 24 ਪੀਸਾਂ ਦੀ ਟਰੇ, 24 ਪੀਸ ਨਿਕਲਦੇ ਆ ਤੇ ਦਿਨ ਚ ਲਗਾ ਲਓ ਤੁਸੀਂ 1000।
ਕੀ ਹੈਗੀ ਆ?
ਸਟੱਡੀ ਸਰ ਮੇਰੀ ਮਾਸਟਰਜ਼ ਹੈਗੀ ਹੈ, MSc ML।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਜਗ੍ਹਾ ਦੇ ਉੱਤੇ ਲੈ ਕੇ ਆਏ ਹਾਂ, ਦੱਸ ਦਈਏ ਕਿ ਅਕਸਰ ਗੁਰੂ ਨਗਰੀ ਜਿਹੜੀ ਆ ਖਾਣ ਪੀਣ ਤੋਂ ਵੀ ਜਾਣੀ ਜਾਂਦੀ ਆ, ਕਿਉਂਕਿ ਦੇਸ਼ ਵਿਦੇਸ਼ ਤੋਂ ਜਦੋਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦੀਦਾਰੇ ਕਰਨ ਲਈ ਪਹੁੰਚਦੀਆਂ ਨੇ, ਤਾਂ ਉਸ ਤੋਂ ਇਲਾਵਾ ਇੱਥੇ ਜੋ ਇੱਥੋਂ ਦਾ ਫੂਡ ਜਿਹੜਾ ਉਹ ਵੀ ਸਪੈਸ਼ਲੀ ਜਿਹੜਾ ਖਾਣ ਵਾਸਤੇ ਇੱਥੇ ਆਉਂਦੀਆਂ ਨੇ, ਇੱਥੋਂ ਦੇ ਵੱਖ-ਵੱਖ ਤਰ੍ਹਾਂ ਦੇ ਵੈਰਾਈਟੀ ਜਿਹੜੀਆਂ ਖਾਂਦੀਆਂ ਨੇ। ਲੇਕਿਨ ਅੱਜ ਅਸੀਂ ਤੁਹਾਨੂੰ amritsar ਦੇ ਸਪੈਸ਼ਲ ਕੁਲਚੇ ਜਿਹੜੇ ਨੇ ਤਿਆਰ ਹੁੰਦੇ ਨੇ, ਜਿਹੜੇ ਕਿ ਵਰਲਡ ਦੇ ਵਿੱਚ ਹੋਰ ਕਿਤੇ ਵੀ ਤਿਆਰ ਨਹੀਂ ਹੁੰਦੇ, ਸਿਰਫ ਤਾਂ ਸਿਰਫ ਗੁਰੂ ਨਗਰੀ ਦੇ ਵਿੱਚ ਤਿਆਰ ਹੁੰਦੇ ਨੇ, ਗੁਰੂ ਨਗਰੀ ਦੇ ਖਮੀਰ ਵਾਲੇ ਕੁਲਚੇ। ਤਾਂ ਕਿੱਦਾਂ ਤਿਆਰ ਹੁੰਦੇ ਨੇ, ਤਾਂ ਉਹ ਤੁਹਾਡੇ ਨਾਲ ਤਸਵੀਰਾਂ ਸਭ ਤੋਂ ਪਹਿਲਾਂ ਸਾਂਝੀਆਂ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਕੁਲਚਿਆਂ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਇਹ ਜਿਹੜੇ ਕੁਲਚੇ ਨੇ ਕਿਸ ਤਰ੍ਹਾਂ ਜਿਹੜੇ ਤਿਆਰ ਹੁੰਦੇ ਨੇ, ਕੀ ਪ੍ਰਕਿਰਿਆ ਹੈਗੀ ਆ। ਸਾਡੇ ਨਾਲ ਇੱਥੋਂ ਦੇ ਜਿਹੜੇ ਓਨਰ ਨੇ ਆਯੁਸ਼ ਜੀ, ਉਹ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਆਯੁਸ਼ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਕਾਰੋਬਾਰ ਦੇ ਵਿੱਚ, ਤਾਂ ਇਹ ਕਿਹੜੀ ਆਈਟਮ ਹੈ, ਕੀ ਇਹਨਾਂ ਦਾ ਨਾਮ ਹੈਗਾ ਕੁਲਚਿਆਂ ਦਾ?
ਜੇ ਇਹ ਸਰ ਖਮੀਰ ਵਾਲੇ ਕੁਲਚੇ ਦੇ ਨਾਮ ਤੋਂ ਫੇਮਸ ਹੈ ਜ਼ਿਆਦਾ, ਤੇ ਇਹਦੇ ਵਿੱਚ ਕੀ ਹੈ ਕਿ ਅਸੀਂ ਜਿਹੜਾ ਇਹਨੂੰ 85 ਕੁ ਸਾਲ ਹੋ ਗਏ ਹੈ ਕੰਮ ਕਰਦੇ ਆ, ਮਤਲਬ ਮੇਰੀ ਥਰਡ ਜਨਰੇਸ਼ਨ ਹੈ, ਮੈਨੂੰ ਵੀ ਕੋਈ 10 ਕੁ ਸਾਲ ਹੋ ਗਏ ਜੀ ਕੰਮ ਕਰਦੇ ਆ। ਤੇ ਇਹ ਜਿਹੜੇ ਖਮੀਰ ਵਾਲੇ ਕੁਲਚੇ ਕਾਫੀ ਸਾਲਾਂ ਤੋਂ ਜਿਹੜੇ ਆ ਫੇਮਸ ਆ amritsar 'ਚ। ਅਲੱਗ-ਅਲੱਗ ਕਿਸਮਾਂ ਨਾਲ ਖਾਧੇ ਜਾਂਦੇ, ਜਿੱਦਾਂ ਚਨੇ ਨਾਲ ਖਾਧੇ ਜਾਂਦੇ ਆ, ਨਿਊਟਰੀ ਨਾਲ ਖਾਧੇ ਜਾਂਦੇ ਆ, ਜਾਂ ਕੋਈ ਕੁਝ ਲੋਕ ਨੋਨ ਵੈਜ ਨਾਲ ਪਸੰਦ ਕਰਦੇ ਇਹਨੂੰ, ਹੈ ਨਾ, ਸੋਇਆ ਚਾਂਪ ਹੋ ਗਈ ਜਾਂ ਹੋਰ ਵੀ ਚੀਜ਼ਾਂ, ਪਕੌੜੇ ਹੋ ਗਏ, ਇਹਨੂੰ ਮਲਟੀਪਲ ਮਤਲਬ ਚੀਜ਼ਾਂ ਨਾਲ ਜਿਹੜਾ ਖਾਧਾ ਜਾ ਸਕਦਾ ਜੀ ਇਹਨੂੰ ਜੀ।
ਤਾਂ ਇਹਨਾਂ ਕੁਲਚਿਆਂ ਨੂੰ ਇਹ ਕਦੋਂ ਦੀ ਸ਼ੈ ਆਪਾਂ ਕਹਿ ਸਕਦੇ ਹਾਂ, ਕਿਉਂਕਿ ਗੁਰੂ ਨਗਰੀ ਦੇ ਵਿੱਚ ਤੁਹਾਡੀ ਜਿੱਦਾਂ ਤੁਸੀਂ ਕਿਹਾ ਤੀਜੀ ਪੀੜ੍ਹੀ ਹੈ, ਤਾਂ ਕਿੰਨਾ ਸਮਾਂ ਹੋ ਚੁੱਕਿਆ ਹੈ? ਕਿਉਂਕਿ ਵੰਡ ਤੋਂ ਪਹਿਲਾਂ ਦੇ ਤੁਸੀਂ ਕੰਮ ਕਰ ਰਹੇ ਹੋ।
ਵੰਡ ਤੋਂ ਅਸੀਂ ਐਕਚੁਅਲੀ ਮੇਰੇ ਦਾਦਾ ਜੀ ਨੇ ਮਤਲਬ ਕੰਮ ਸਿੱਖਿਆ ਸੀਗਾ ਇਹ। ਪਹਿਲਾਂ, ਉਸ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਉਸਤਾਦ ਸੀਗੇ, ਉਹ ਪਾਕਿਸਤਾਨ ਤੋਂ ਕੰਮ ਸਿੱਖ ਕੇ ਆਏ ਜੀ। ਇਹ ਬੇਸਿਕਲੀ ਜਿਹੜੀ ਪਾਕਿਸਤਾਨ ਦੀ ਆਈਟਮ ਹੈ ਤੇ ਉੱਥੋਂ ਦੀ ਜਿਹੜੀ ਹੈ ਹੌਲੀ ਹੌਲੀ ਜਿਹੜੀ amritsar 'ਚ ਆ ਕੇ ਜਿਹੜੀ ਆ ਮਸ਼ਹੂਰ ਹੋ ਗਈ ਹੈ ਜੀ।
ਤਾਂ ਇਹਨੂੰ ਬਣਾਉਣ ਦੀ ਪ੍ਰਕਿਰਿਆ ਕੀ ਹੈਗੀ ਆ? ਕਿੰਨਾ ਸਮਾਂ ਲੱਗਦਾ ਹੈ ਇਹ ਕੁਲਚੇ ਬਣਾਉਣ ਨੂੰ?
ਇਹਦਾ ਸਰ ਪ੍ਰੋਸੈਸ ਜਿਹੜਾ ਨਾ ਸਵੇਰੇ ਅਰਲੀ ਮਾਰਨਿੰਗ ਸਟਾਰਟ ਹੋ ਜਾਂਦਾ ਜੀ, 3:45 ਵਜੇ ਇਹਦੇ ਨਾ ਖਮੀਰ ਲਗਾਉਣਾ ਪੈਂਦਾ। ਜਿੱਦਾਂ ਤੁਹਾਨੂੰ ਗੜਬੀ ਦਿਖਾਈ ਸੀਗੀ, ਉਹਦੇ ਚਨੇ ਦੀ ਦਾਲ ਯੂਜ਼ ਹੁੰਦੀ ਹੈ ਤੇ ਉਹਦੇ ਵਿੱਚ ਬੋਇਲਡ ਵਾਟਰ ਐਡ ਕਰਕੇ ਤੇ ਉਹਨੂੰ 24, 24 ਨਹੀਂ, ਮਤਲਬ 16 ਕੁ ਘੰਟਿਆਂ ਦੇ ਲਈ ਜਿਹੜਾ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਜਦੋਂ ਫਰਮੈਂਟੇਸ਼ਨ ਹੋ ਜਾਂਦੀ ਹੈ ਤੇ ਫਿਰ ਉਹ ਜਿਹੜਾ ਖਮੀਰ ਤਿਆਰ ਉਸ ਦੇ ਨਾਲ ਹੀ ਹੁੰਦਾ ਜੀ। ਹਾਂਜੀ।
ਜੀ, ਤਾਂ ਕਿੰਨਾ ਸਮਾਂ ਲੱਗ ਜਾਂਦਾ ਹੈ ਇਹਨਾਂ ਕੁਲਚਿਆਂ ਨੂੰ ਤਿਆਰ ਕਰਨ 'ਚ? ਤਾਂ ਇੱਕ ਵਾਰੀ 'ਚ ਕਿੰਨੇ ਕੁਲਚੇ ਤਿਆਰ ਹੁੰਦੇ ਨੇ?
ਇੱਕ ਵਾਰ 'ਚ ਸਰ ਭੱਠੀ ਦੇ ਅੰਦਰ ਜਿਹੜਾ 24 ਪੀਸਾਂ ਦੀ ਟਰੇ, 24 ਪੀਸ ਨਿਕਲਦੇ ਆ ਤੇ ਦਿਨ 'ਚ ਲਗਾ ਲਓ ਤੁਸੀਂ 1000 ਕੁ ਪੀਸ ਬਣਾ ਲਈਦਾ ਜੀ ਆਰਾਮ ਨਾਲ।
1000 ਕੁਲਚੇ ਜਿਹੜੇ ਦਿਨ ਦੇ ਵਿੱਚ ਬਣ ਜਾਂਦੇ।
ਹਾਂਜੀ।
ਤਾਂ ਇਹ ਕੁਲਚੇ ਕਿੱਥੇ ਕਿੱਥੇ ਜਾਂਦੇ ਨੇ? ਆਪਾਂ ਪੂਰੇ ਵਰਲਡ ਦੀ ਗੱਲ ਕਰ ਲਈਏ ਤਾਂ ਕਿਤੇ ਵੀ ਇਹ ਕੁਲਚੇ ਹੋਰ ਤਿਆਰ ਨਹੀਂ ਹੁੰਦੇ ਸਿਵਾਏ ਗੁਰੂ ਨਗਰੀ ਤੋਂ।
ਹਾਂਜੀ ਹਾਂਜੀ
ਤਾਂ ਇੱਥੋਂ ਕਿੱਥੇ ਕਿੱਥੇ ਤੁਸੀਂ ਕੁਲਚੇ ਭੇਜਦੇ ਹੋ?
ਹਾਂਜੀ। ਸਰ ਇਹ ਵਰਲਡ ਵਾਈਡ ਜਾਂਦੇ ਆ ਜੀ ਕਾਫੀ, ਮਤਲਬ ਕੋਈ ਕੁਝ ਲੋਕ ਇੱਥੋਂ ਕਲੈਕਟ, ਆਲਮੋਸਟ ਇੱਥੋਂ ਹੀ ਕਲੈਕਟ ਕਰਦੇ ਆ, ਕਿਉਂਕਿ ਇਹਦੀ ਵੈਲਿਡਿਟੀ ਜਿਹੜੀ ਜ਼ਿਆਦਾ ਨਹੀਂ ਹੁੰਦੀ, ਕਿਉਂਕਿ ਇਹ 'ਚ ਨਾ ਹੀ ਪ੍ਰੀਜ਼ਰਵੇਟਿਵ ਯੂਜ਼ ਕਰਦੇ, ਨਾ ਕੋਈ ਕਲਰ ਯੂਜ਼ ਕਰਦੇ ਜਿਹਦੇ ਨਾਲ ਮਤਲਬ ਇਹਦੀ ਜਿਹੜੀ ਲਾਈਫ ਵਧਾਈ ਜਾਵੇ। ਤੇ ਇਸ ਕਰਕੇ ਜਿਹੜਾ ਇਹਦੇ ਵਿੱਚ ਕੀ ਹੈ ਕਿ ਇਹ 2 ਤੋਂ 3 ਦਿਨ ਮੈਕਸਿਮਮ ਟਿਕਦੇ ਆ। ਜਾਂ ਹਾਂ, ਜੇ ਕੋਈ ਕਸਟਮਰ ਇੱਥੋਂ ਲੈ ਜਾਵੇ ਤੇ ਮਤਲਬ ਉਹ ਫਿਰ ਸਟੋਰ ਕਰ ਲਏ ਉਹਨੂੰ ਫਰੀਜ਼ਰ 'ਚ ਜਾਂ ਫਰਿੱਜ 'ਚ, ਤੇ ਫਿਰ ਉਹ ਜਿਹੜਾ ਟਾਈਮ ਕੱਢ ਲੈਂਦੇ ਆ ਜੀ।
ਆਯੂਸ਼ ਜੀ, ਅਕਸਰ ਨੌਜਵਾਨ ਜਿਹੜੇ ਹੁੰਦੇ ਨੇ ਉਹਨਾਂ ਦਾ ਇੱਕ ਸ਼ੌਂਕ ਹੁੰਦਾ ਕਿ ਬਾਹਰ ਜਾਣਾ, ਵਿਦੇਸ਼ ਦੀ ਧਰਤੀ ਤੇ ਜਾਣਾ, ਉੱਥੇ ਜਾ ਕੇ ਕਾਰੋਬਾਰ ਕਰਨਾ ਹੈ। ਤਾਂ ਤੁਸੀਂ ਆਪਣੇ ਹੀ ਜਿਹੜੇ ਦਾਦਾ ਜੀ ਦੇ ਕੰਮ ਜੋ ਉਹਨਾਂ ਵੱਲੋਂ ਸਟਾਰਟ ਕੀਤਾ ਗਿਆ ਸੀਗਾ, ਉਸ ਦੇ ਵਿੱਚ ਇੱਥੇ ਕੰਮ ਕਰ ਰਹੇ ਹੋ। ਕੀ ਲੱਗਦਾ, ਕਿਉਂਕਿ ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਦੇ, ਉਹਨਾਂ ਦਾ ਇੱਕੋ ਰੱਟ ਹੁੰਦੀ ਹੈ ਕਿ ਵਿਦੇਸ਼ 'ਚ ਜਾਣਾ, ਵਿਦੇਸ਼ 'ਚ ਜਾ ਕੇ ਮਿਹਨਤ ਕਰਨੀ।
ਹਾਂ, ਐਕਚੁਅਲੀ ਸਰ ਕੀ ਹੈ, ਮੈਂ ਵੀ ਹੁਣ ਪਹਿਲਾਂ ਵਿਦੇਸ਼ ਜਾਣ ਦਾ ਹੀ ਸੋਚਿਆ ਸੀਗਾ, ਪਰ ਫਿਰ ਜਦੋਂ ਸਟੱਡੀ ਕੰਪਲੀਟ ਕਰ ਲਈ ਤੇ ਛੋਟਾ ਬ੍ਰਦਰ ਵੀ ਸਟੱਡੀ ਕੰਪਲੀਟ ਕਰਕੇ ਉਹ ਕਹਿੰਦਾ ਜੀ ਮੈਂ ਬਾਹਰ ਜਾਣਾ, ਫਿਰ ਇੱਕ ਜਾਣੇ ਨੂੰ ਤੇ ਇੱਥੇ ਜ਼ਰੂਰੀ ਸੀਗਾ ਰਹਿਣਾ। ਤੇ ਫਿਰ ਮੈਂ ਸੋਚਿਆ ਕਿ ਮੈਂ ਬਿਜ਼ਨਸ ਨੂੰ ਅਗਾਂਹ ਵਧਾਵਾਂ, ਕਿਉਂਕਿ ਮੈਂ ਵੀ ਜੋਬ ਕਰਕੇ ਜਿਹੜੀ ਆ ਛੱਡ ਚੁੱਕਿਆ। ਕਾਫੀ ਜਗ੍ਹਾ ਜੋਬ ਕੀਤੀਆਂ, ਪਰ ਮਜ਼ਾ ਨਹੀਂ ਆਉਂਦਾ ਜੀ ਉੱਥੇ ਕੰਮ ਕਰ ਜਿਹਨੂੰ।
ਕਿਹੜੀ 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 ਜੌਬ ਕੀਤੀ ਹੈ? ਸਟੱਡੀ ਕੀ ਹੈਗੀ ਆ ਤੁਹਾਡੀ?
ਸਟੱਡੀ ਸਰ ਮੇਰੀ ਮਾਸਟਰਜ਼ ਹੈਗੀ ਹੈ MSc MLT biochemistry ਦੇ ਵਿੱਚ।
ਅੱਛਾ, ਮਾਸਟਰਸ ਕੀਤੀ ਹੋਈ ਹੈ।
ਹਾਂਜੀ ਹਾਂਜੀ। ਤੇ ਉਹਦੇ ਨਾਲ ਕੀ ਹੈ ਕਿ ਕੁਝ ਕੰਮ 'ਚ ਵੀ ਸੁਧਾਰ ਆਇਆ ਤੇ ਪੜ੍ਹੇ ਲਿਖੇ ਹੋਣ ਦਾ ਇਹੀ ਫਾਇਦਾ ਕਿ ਮਤਲਬ ਤੁਸੀਂ ਸਾਫ਼ ਸੁਥਰੇ ਤਰੀਕੇ ਨਾਲ ਕੰਮ ਵੀ ਕਰ ਸਕਦੇ ਹੋ। ਤੇ ਦੂਸਰਾ ਇਹ ਹੈ ਕਿ ਮਤਲਬ ਹਰ ਜਗ੍ਹਾ ਜਿਹੜਾ ਮਤਲਬ ਤੁਸੀਂ ਮਤਲਬ ਲੋਕਾਂ ਨੂੰ ਦਿਖਾ ਸਕਦੇ ਹੋ ਕਿ ਮਤਲਬ ਚੀਜ਼ ਜਿਹੜੀ ਹੈ ਤੁਹਾਡੇ ਖਾਣ ਲਾਇਕ ਹੈਗੀ ਹੈ।
ਕਿਉਂਕਿ ਇੱਥੇ ਇੱਕ ਵੱਖਰੀ ਚੀਜ਼ ਇਹ ਦੇਖਣ ਨੂੰ ਮਿਲੀ ਹੈ ਕਿ ਅਕਸਰ ਕੋਈ ਕਾਰੋਬਾਰ ਕਰਦਾ ਤਾਂ ਉਹ ਲੇਬਰ ਦਾ ਜ਼ਿਆਦਾਤਰ ਯੂਜ਼ ਕਰਦਾ, ਤੁਸੀਂ ਲੇਬਰ ਨਹੀਂ ਰੱਖੀ, ਤੁਸੀਂ ਆਪ ਹੀ ਇੱਥੇ ਕਰ ਰਹੇ ਹੋ।
ਹਾਂਜੀ ਜੀ ਸਰ, ਅਸੀਂ ਐਕਚੁਅਲੀ ਲੇਬਰ ਨਹੀਂ ਰੱਖੀ ਇਸ ਕਰਕੇ ਕਿਉਂਕਿ ਲੇਬਰ ਰੱਖਣ ਨਾਲ ਨਾ ਫਿਰ ਸਾਫ਼ ਸਫਾਈ ਦਾ ਧਿਆਨ ਨਹੀਂ ਰਹਿੰਦਾ। ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾਇਆ ਜਾਵੇ, ਪਰ ਉਹ ਫਿਰ ਤੁਹਾਨੂੰ ਪਤਾ ਕੋਈ ਨਾ ਕੋਈ ਕਰ ਹੀ ਜਾਂਦੇ ਜੀ ਆਪਣਾ ਕੰਮ। ਇਸ ਕਰਕੇ ਅਸੀਂ ਫਿਰ ਘੱਟ ਕਰ ਲਓ ਕੰਮ ਪਰ ਸੁਥਰਾ ਕਰੋ, ਇਹੀ ਰੂਟੀਨ ਰੱਖੀ ਹੈ ਜੀ ਅਸੀਂ।
ਤੁਸੀਂ ਕਿਹਾ ਕਿ ਤੁਸੀਂ ਮਾਸਟਰਸ ਕੀਤੀ ਹੈ, ਤਾਂ ਮਾਸਟਰਸ ਕਰਕੇ ਆਪਣਾ, ਹਾਲਾਂਕਿ ਵਧੀਆ ਗੱਲ ਹੈ ਕਿ ਆਪਣਾ ਤੁਸੀਂ ਘਰੇਲੂ ਕੰਮ ਜੋ ਤੁਸੀਂ ਤੁਹਾਡੇ ਪਹਿਲਾਂ ਤੋਂ ਚੱਲਦਾ ਆ ਰਿਹਾ ਤੁਸੀਂ ਕੰਟੀਨਿਊ ਕੀਤਾ, ਲੇਕਿਨ ਮਾਸਟਰਸ ਕਰਨ ਲੱਗੇ ਤੁਸੀਂ ਸੋਚਿਆ ਸੀ ਤੁਸੀਂ ਆਪਣਾ ਕੰਮ ਹੀ ਕਰੋਗੇ?
ਨਹੀਂ ਸਰ, ਮੈਂ ਘਰ ਦੇ ਮੈਨੂੰ ਕਹਿੰਦੇ ਸੀ ਤੂੰ ਕੀ ਕਰਨਾ ਇਹ ਕੰਮ ਕਰਕੇ, ਥੋੜ੍ਹਾ ਟਫ ਹੈ, ਤੂੰ ਇਕੱਲਾ ਕਰ ਨਹੀਂ ਸਕਦਾ। ਤੇ ਪਰ ਫਿਰ ਵੀ ਮੈਂ ਕਿਹਾ ਹੁਣ ਜੋਬਸ ਦੇ ਵਿੱਚ ਇੰਨਾ ਕੁਝ ਹੈ ਨਹੀਂ, ਤਾਂ ਤੁਸੀਂ ਦੇਖ ਹੀ ਰਹੇ ਹੋ ਅੱਜ ਕੱਲ੍ਹ ਦੀ ਯੂਥ ਬਾਹਰ ਇਸੇ ਕਰਕੇ ਜਾ ਰਹੀ ਕਿਉਂਕਿ ਉਹਨਾਂ ਨੂੰ ਇੰਡੀਆ ਦੇ ਵਿੱਚ ਜਿਹੜਾ ਵਧੀਆ ਨਹੀਂ ਮਿਲ ਰਿਹਾ, ਇਸ ਕਰਕੇ ਆ। ਅਦਰਵਾਈਜ਼ ਤੇ ਤੁਹਾਨੂੰ ਪਤਾ ਹੀ ਹੈ ਫਿਰ ਜਿਹਦਾ ਕਾਰੋਬਾਰ ਫਿਰ ਸਟਾਰਟ ਕੀਤਾ, ਫਿਰ ਵਧੀਆ ਲੱਗਾ ਮੈਨੂੰ, ਹੌਲੀ ਹੌਲੀ ਐਕਸਪੀਰੀਅੰਸ ਵੀ ਵਧੀਆ ਬਣ ਗਿਆ ਅਤੇ ਕੁਛ ਚੇਂਜਿਸ ਵੀ ਕੀਤੇ, ਖੁਦ ਵੀ ਕੀਤੇ, ਫਿਰ ਆਟੇ ਵਾਲਾ ਕੁਲਚਾ ਵੀ ਬਣਾਉਣਾ ਸ਼ੁਰੂ ਕੀਤਾ ਅਤੇ ਮਤਲਬ ਕਾਫੀ ਅੱਛਾ ਰਿਸਪੋਂਸ ਮਿਲਿਆ ਜੀ ਉਹਦਾ।
ਤਾਂ ਕਿਹੜੀ ਕਿਹੜੀ ਜੌਬਸ ਤੁਸੀਂ ਕਰ ਬੈਠੇ ਹੋ ਹੁਣ ਤੱਕ?
ਮੈਂ ਸਰ ਐਜ਼ ਅ ਲੈਕਚਰਰ ਵੀ ਪੜ੍ਹਾ ਚੁੱਕਿਆ।
ਅੱਛਾ, ਪੜ੍ਹਾ ਵੀ ਚੁੱਕੇ ਹੋ, ਲੈਕਚਰਰ ਵੀ ਰਹੇ ਹੋ।
ਹਾਂਜੀ ਹਾਂਜੀ।
ਜੀ।
ਅਤੇ ਮਤਲਬ ਲੈਬ ਦੇ ਵਿੱਚ ਕੰਮ ਕੀਤਾ, ਫਿਰ ਪੰਚਕੂਲਾ ITC labs ਦੇ ਵਿੱਚ ਵੀ ਕੰਮ ਕੀਤਾ ਹੋਇਆ ਜੀ ਮੈਂ। ਮਤਲਬ ਮੈਂ ਮੈਡੀਸਿਨ, ਫੂਡ, ਹਰ ਇੱਕ ਚੀਜ਼ ਦੀ ਟੈਸਟਿੰਗ ਕਰ ਚੁੱਕਿਆ ਜੀ।
ਜੀ, ਮਤਲਬ ਇੰਨਾ ਕਹਿ ਸਕਦੇ ਹਾਂ ਕਿ ਹੁਨਰ ਹੋਣ ਦੇ ਬਾਵਜੂਦ ਵੀ ਜਿਹੜਾ ਆਪਣਾ ਤੁਸੀਂ ਘਰੇਲੂ ਕੰਮ ਹੀ ਜਿਹੜਾ ਚੂਜ਼।
ਜੀ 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 ਸਰ, ਫਿਰ ਉਹ ਤੁਹਾਨੂੰ ਪਤਾ 15-18 ਹਜ਼ਾਰ ਨਾਲ ਜੋਬ ਵਾਲਾ ਕੰਮ ਫਿਰ ਮਜ਼ਾ ਨਹੀਂ ਆਉਂਦਾ, ਉੱਤੋਂ ਫਿਰ ਗੱਲਾਂ ਵੀ ਤੁਹਾਨੂੰ ਪਤਾ ਮਾਲਕਾਂ ਦੀ ਸੁਣਨੀਆਂ ਪੈਂਦੀਆਂ, ਅਤੇ ਇਸ ਕਰਕੇ ਫਿਰ ਆਪਣੀ ਜੋਬ ਵੱਲ ਹੀ ਮੈਂ ਜ਼ਿਆਦਾ ਫੋਕਸ ਕੀਤਾ ਜੀ।
ਲੱਗਦਾ ਕਿ ਮਾਸਟਰਸ ਜਿਹੜੀ ਆ ਹੁਣ ਕੁਲਚਿਆਂ ਦੇ ਵਿੱਚ ਕੰਮ ਆ ਰਹੀ ਹੈ।
ਹਾਂਜੀ ਹਾਂਜੀ ਸਰ, ਜ਼ਰੂਰ ਆ ਰਹੀ ਹੈ।
ਜੀ।
ਪੜ੍ਹੇ ਲਿਖੇ ਹੋਣ ਦਾ ਫਾਇਦਾ ਇਹ ਹੋਇਆ ਕਿ ਮਤਲਬ ਜੇ ਨਾ ਪੜ੍ਹੇ ਲਿਖੇ ਹੁੰਦੇ ਤਾਂ ਫਿਰ ਜੀ ਆਟੇ ਵਾਲਾ ਕੁਲਚਾ ਕਦੀ ਬਣਾ ਨਹੀਂ ਸਕਣਾ।
ਜੀ, ਮਤਲਬ ਆਟੇ ਵਾਲਾ ਕੁਲਚਾ ਜਿਹੜਾ ਤੁਸੀਂ ਸਟਾਰਟਅਪ ਕੀਤਾ ਇੱਥੇ।
ਅਤੇ ਸਟਾਰਟਅਪ ਜੀ amritsar 'ਚ ਮੈਂ ਮਤਲਬ 1.5 2 ਮਹੀਨੇ ਰਿਸਰਚ ਕੀਤੀ, ਕਾਫੀ ਵੇਸਟੇਜ ਵੀ ਕੀਤੀ, ਘਰੋਂ ਗਾਲਾਂ ਵੀ ਖਾਧੀਆਂ ਕਿ ਮਤਲਬ ਤੂੰ ਇਹ ਕੀ ਕਰੀ ਜਾਂਦਾ, ਡੇਲੀ ਵੇਸਟੇਜ ਕਰ ਰਿਹਾ ਆਟੇ ਦੀ, ਹੈ ਨਾ। ਅਤੇ ਫਿਰ ਮੈਂ ਕਿਹਾ ਨਹੀਂ, ਹੁਣ ਬਣਾਉਣਾ ਤਾਂ ਬਣਾਉਣਾ, ਮਤਲਬ ਲੋਕਾਂ ਨੂੰ ਥੋੜ੍ਹਾ ਹੈਲਦੀ ਵੀ ਖਵਾਇਆ ਜਾਵੇ। ਅਤੇ ਇਸੇ ਚੱਕਰ 'ਚ ਫਿਰ ਮੈਂ ਕਿਹਾ ਕਿ ਚਲੋ ਆਟੇ ਵਾਲਾ ਕੁਲਚਾ ਜਿਹੜਾ ਬਣਾਇਆ ਜਾਵੇ, ਅਤੇ ਤਾਂ ਹੀ ਫਿਰ ਮੈਂ ਸੋਚਿਆ ਕਿ ਮਤਲਬ ਆਟੇ ਵਾਲਾ ਕੁਲਚਾ ਬਣਾ ਕੇ।
ਕਿੰਨੀ ਕਿੰਨੀ ਕੁ ਡਿਮਾਂਡ ਹੈਗੀ ਆਟੇ ਵਾਲੇ ਕੁਲਚੇ ਦੀ ਹੁਣ?
ਆਟੇ ਵਾਲੇ ਕੁਲਚੇ ਸਰ ਡੇਲੀ ਦੇ ਹੀ 20 ਕੁ ਦਰਜਨਾਂ ਜਿਹੜੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਹੌਲੀ ਹੌਲੀ ਸ਼ਾਇਦ ਡਿਮਾਂਡ ਵਧਾਵਾਂਗੇ ਵੀ, ਪਰ ਅਸੀਂ ਲੇਬਰ ਦੇ ਸਿਰ 'ਤੇ ਕੰਮ ਨਹੀਂ ਕਰਨਾ ਚਾਹੁੰਦੇ, ਘੱਟ ਕੀਤਾ ਚੰਗਾ, ਕਿਉਂਕਿ ਆਟੇ ਵਾਲਾ ਕੁਲਚਾ ਜਿਹੜਾ ਨਾ ਉਹ 24 ਘੰਟਿਆਂ ਤੋਂ ਵੱਧ ਜਿਹੜਾ ਟਾਈਮ ਕੱਢਦਾ ਨਹੀਂ, ਅਤੇ ਉਹ ਸਾਨੂੰ ਹੁੰਦਾ ਕਿ ਮਤਲਬ ਬਣਾਇਆ ਘੱਟ ਬਣਾ ਲਓ, ਖਤਮ ਹੋ ਜਾਏ ਬਸ।
ਜੀ।
ਮਤਲਬ ਉਹ ਅਸੀਂ ਦੁਪਹਿਰ ਤੋਂ ਬਾਅਦ ਅਸੀਂ ਸਟੋਕ ਆਊਟ ਕਰ ਦਿੰਦੇ ਹਾਂ ਬਿਲਕੁਲ ਜੀ।
ਵਧੀਆ ਲੱਗਦਾ ਆਪਣੇ ਕੰਮ ਦੇ ਵਿੱਚ ਸਾਰਾ ਰੁਝਾਵ ਆਪਣੇ ਫਾਦਰ ਸਾਹਿਬ ਦਾ ਜਿਹੜਾ ਸਾਥ?
ਜੀ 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 ਸਰ, ਬਹੁਤ ਵਧੀਆ ਲੱਗਦਾ ਜੀ, ਸਭ ਕੁਝ ਸਿੱਖਿਆ ਜੀ ਫਾਦਰ ਸਾਹਿਬ ਤੋਂ, ਹੋਰ ਕੀ ਚਾਹੀਦਾ ਹੈ ਨਾ।
ਜੀ। ਮਤਲਬ ਖੁਸ਼ੀ ਹੁੰਦੀ ਹੈ।
ਬਹੁਤ ਖੁਸ਼ੀ ਹੁੰਦੀ ਹੈ ਜੀ। ਮਿਹਨਤ ਜ਼ਰੂਰ ਹੈ ਕੰਮ 'ਚ, ਪਰ ਖੁਸ਼ੀ ਹੈ ਕਿ ਮਤਲਬ ਫਾਦਰ ਸਾਹਿਬ ਦੀ ਸਪੋਰਟ ਹੈ ਪੂਰੀ, ਬ੍ਰਦਰ ਬਾਹਰ ਰਹਿੰਦਾ, ਉਹ ਵੀ ਪੂਰੇ ਫੁੱਲ ਸਪੋਰਟ ਕਰਦਾ। ਤੇ ਹੋਰ ਕੀ ਚਾਹੀਦਾ ਜੀ, ਫੈਮਿਲੀ ਨਾਲ ਹੈ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਘਰ ਬੈਠੇ ਰੋਟੀ ਪਾਣੀ ਸਭ ਕੁਝ ਮਿਲ ਰਿਹਾ ਹਨਾ। ਤੇ
ਤਾਂ ਜਿਹੜੇ ਨੌਜਵਾਨ ਖਾਸ ਕਰਕੇ ਜਿਹੜੇ ਆਪਣੇ ਕੰਮਾਂ ਤੋਂ ਦੂਰ ਭੱਜਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਸਰ ਦੇਖੋ, ਜੇ ਤੇ ਤੁਹਾਡੇ ਸੁਪਨੇ ਵੱਡੇ ਆ ਨਾ, ਤੇ ਤੁਸੀਂ ਉਹਨਾਂ ਨੂੰ ਇੱਥੇ ਇੰਡੀਆ ਰਹਿ ਕੇ ਵੀ ਪੁਗਾ ਸਕਦੇ ਹੋ। ਬਸ ਥੋੜ੍ਹੀ ਮਿਹਨਤ ਕਰਨ ਦੀ ਲੋੜ ਹੈ, ਥੋੜ੍ਹੀ ਜਿਹੀ ਤੁਹਾਨੂੰ ਗਾਈਡੈਂਸ ਦੀ ਲੋੜ ਹੈ। ਜਿੱਦਾਂ ਮੇਰੇ ਗਾਈਡੈਂਸ ਮੇਰੇ ਕੁਝ ਟੀਚਰਸ ਵੀ ਸੀ, PhD teacher ਸੀਗੇ ਜੀ ਸਾਰੇ, ਤੇ ਉਹਨਾਂ ਨੇ ਵੀ ਕਾਫੀ ਮਤਲਬ ਉਹਨਾਂ ਦਾ ਵੀ ਹੱਥ ਹੈ ਵਿੱਚ, ਮਤਲਬ ਉਹਨਾਂ ਨੇ ਵੀ ਸਪੋਰਟ ਕੀਤਾ। ਮਤਲਬ ਜਦੋਂ ਜੋਬ ਕਰਨ ਦਾ ਕਹਿੰਦੇ ਸੀ ਕਿ ਸਰ ਸਾਨੂੰ ਜੋਬ ਜੂਬ ਦਵਾ ਦਿਓ ਜੀ ਕਿਤੇ, ਉਹ ਕਹਿੰਦੇ ਪੁੱਤਰ ਜੋਬ ਤੇਰਾ ਕੰਮ ਇੰਨਾ ਵਧੀਆ, ਤੂੰ ਆਪਣਾ ਕੰਮ ਦੇਖ। ਫਿਰ ਕਹਿੰਦੇ ਫਿਰ ਵੀ ਤੈਨੂੰ ਜੋਬ ਜੂਬ ਉਹਨਾਂ ਨੇ ਦਵਾਈ ਵੀ, ਪਰ 1 2 3 4 6 ਮਹੀਨੇ ਕਰਕੇ ਮਜ਼ਾ ਨਹੀਂ ਆਉਂਦਾ, ਮੈਂ ਫਿਰ ਆਪਣੇ ਕੰਮ 'ਚ ਆ ਜਾਂਦਾ ਸੀਗਾ ਜੀ ਵਾਪਸ ਜੀ।
ਮਤਲਬ ਵਧੀਆ ਲੱਗਦਾ ਹੁਣ?
ਬਹੁਤ ਬਹੁਤ ਵਧੀਆ ਲੱਗਦਾ ਜੀ, ਹਾਂਜੀ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੇ ਕੁਲਚੇ ਨੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ। ਤਾਂ ਆਯੁਸ਼ ਜੀ ਸੀ ਸਾਡੇ ਨਾਲ ਮੌਜੂਦ ਸੀਗੇ, ਤਾਂ ਇਹਨਾਂ ਵੱਲੋਂ ਹਾਲਾਂਕਿ ਮਾਸਟਰਸ ਦੀ ਡਿਗਰੀ ਕਰਕੇ, ਮਾਸਟਰਸ ਕਰਕੇ ਜੋ ਫਿਰ ਵੀ ਜਿਹੜਾ ਆਪਣੇ ਜੋ ਕੰਮ ਦੇ ਵਿੱਚ ਰੁਚੀ ਵਧਾਈ, ਤਾਂ ਜੋ ਇੱਕ ਨਵੀਂ ਕਾਢ ਵੀ ਕੱਢੀ ਕਿ ਆਟੇ ਵਾਲਾ ਕੁਲਚਾ ਜਿਹੜਾ ਕਿਤੇ ਵੀ ਨਹੀਂ ਮਿਲਦਾ। ਹਾਲਾਂਕਿ ਇਹ ਵੀ ਕੁਲਚੇ ਜਿਹੜੇ ਨੇ ਗੁਰੂ ਨਗਰੀ ਤੋਂ ਇਲਾਵਾ ਭਾਰਤ ਦੇ ਵਿੱਚ ਕਿਤੇ ਵੀ ਨਹੀਂ ਬਣਾਏ ਜਾਂਦੇ, ਸਿਰਫ ਤਾਂ ਸਿਰਫ ਗੁਰੂ ਨਗਰੀ 'ਚ ਬਣਾਏ ਜਾਂਦੇ ਨੇ। ਤਾਂ ਇਸ ਦੀ ਜਿਹੜੀ ਇੱਕ ਨਵੀਂ ਕਾਢ ਵੀ ਇਹਨਾਂ ਵੱਲੋਂ ਕੱਢੀ ਗਈ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਬਾਹਰ ਜਾਣ ਨਾਲੋਂ ਜ਼ਰੂਰ ਇਸੇ ਤਰ੍ਹਾਂ ਦੇ ਨਾਲ ਆਪਣੇ ਹੀ ਦੇਸ਼ 'ਚ ਰਹਿ ਕੇ, ਆਪਣੇ ਸ਼ਹਿਰ 'ਚ ਰਹਿ ਕੇ ਜਿਹੜਾ ਕੰਮ ਦੇ ਵਿੱਚ ਜਿਹੜਾ ਧਿਆਨ ਦਿੱਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਜੋ ਪੰਜਾਬ ਦਾ ਯੂਥ ਹੈ ਜਾਂ ਭਾਰਤ ਦਾ ਯੂਥ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਜਿਹੜੀ ਤਰੱਕੀ ਕਰ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।